ਦੀ ਦਿਖਾਉਣ ਦੀਆਂ ਸਾਡੇ ਉੱਤੇ ਰੋਕਾਂ ਨੇ ਨੀ ਜੀਣ ਨਹੀਂ ਉਹ ਦਿੰਦੇ।
ਲਓ ਵੀ ਚੱਲੇ ਘਰ ਨੂੰ, ਵਿਹਲੇ ਹੋ ਗਏ ਗੱਭਰੂ ਕਹਿੰਦੇ ਗੱਭਰੂ। ਚੱਲੀ ਜਾਂਦਾ ਕੰਮ ਪੂਰਾ ਯੋਰਾਂ ਤੇ। ਅੱਜ ਤਾਂ ਲੇਟ ਹੀ ਆਏ ਆ, ਕਿਉਂਕਿ ਅੱਜ ਤਾਂ ਲੇਟ ਹੀ ਆਏ ਆ, ਦਸ ਵਜੇ ਆ ਗਏ, ਸਾਢੇ ਨੌ ਦਸ ਵਜੇ ਭਰੀ ਟਰਾਲੀ ਆ ਗਿਆ। ਇੱਕ ਪਹਿਲਾਂ ਭਰਤੀ ਤੇ ਇੱਕ ਆਹ ਭਰਤੀ, ਦੋ ਅੱਧੀ ਕੁ ਮੈਂ ਨਾ ਹੋਣੀ ਆ ਜਾਂ ਭਰ ਜੇ ਜੋ ਵੀ ਆ ਜਿਹੜੇ ਅੱਗੇ ਖੜੇ ਆ ਆਪਾਂ। ਤੇ ਇਹਨਾਂ ਰਾਤ ਹੀ ਕੰਮ ਨਿਬੜ ਜਾਂਦਾ ਤਾਂ ਵਧੀਆ ਰਹਿਣਾ ਸੀ ਕੰਮ। ਹੁਣ ਅੱਧੀ ਦਿਹਾੜੀ ਖਰਾਬ ਹੋ ਗਈ ਤਿੰਨ ਟਰਾਲੀਆਂ ਕਰਕੇ, ਢਾਈ ਤਿੰਨ ਟਰਾਲੀਆਂ ਕਰਕੇ। ਤੇ ਕੁਛ ਹੋ ਵੀ ਲੇਟ ਗਏ ਅੱਜ।
ਨੇੜੇ ਨੂੰ ਕੱਢਦਾ।
ਹੂੰ ਲਾਈਟਾਂ ਦਿਖਾਣੀ ਆਪਾਂ। ਲਓ ਜੀ ਮੇਰੇ ਵੀਰੋ, ਕਹਿੰਦੇ ਕੰਮ ਸਿਰਾ ਹੋਇਆ ਪਿਆ, ਖੇਤੋਂ ਖੇਤੀ ਹੋਇਆ ਪਿਆ ਕੰਮ ਮੇਰੇ ਵੀਰੋ, ਖੇਤੋਂ ਖੇਤੀ। ਕਿਉਂ ਵੀ ਆੜੀ? ਵਾਹਿਗੁਰੂ ਵਾਹਿਗੁਰੂ।
ਓਏ ਖੜਾ ਹੋ ਗਿਆ ਨਾ, ਓਏ ਖੜਾ।
ਉਹ ਉਹ ਦੇ ਉਹ ਮੇਰਾ ਵੀਰ ਖੜ ਜਾ, ਖੜ ਜਾ, ਮੇਰੇ ਕੋਲ ਉਤਰਨ ਦੀ ਫਾਇਦਾ।
ਉਤਰ ਜੋ।
ਉਹ ਚਲਾਤਾ ਮੁੰਡਿਆਂ ਨੇ ਰੀਪਰ ਉਧਰ, ਇਧਰੋਂ ਸਾਈਡ ਤੋਂ ਚੜਾ, ਸਾਈਡ ਤੋਂ ਇਧਰੋਂ ਚੜਾ। ਗਿਆਰਾਂ ਵੱਜ ਗਏ ਮੈਨੂੰ ਲੱਗਦਾ। ਆ ਰੀਪਰ ਉੱਪਰ ਚਲਾਉਣ ਲੱਗ ਗਏ ਨੇ।
ਸਾਈਡ ਤੇ ਸਾਈਡ ਤੇ ਹੋ ਕੇ ਸਾਨੂੰ।
ਔਰ ਇਹ ਤੂੜੀ ਦੇਖੋ, ਗੇਟ ਬੰਦ ਕਰੀਏ ਆਪਾਂ, ਗੇਟ ਖੁੱਲ੍ਹਾ ਹੀ। ਆਪਾਂ ਸੱਤਵੀਂ ਟਰਾਲੀ ਨਾ ਅੱਠਵੀਂ ਆ, ਹਾਂ ਅੱਠਵੀਂ ਟਰਾਲੀ ਆ ਭਰਤੀ ਆਪਾਂ। ਸਾਢੇ ਕੁ ਦਸ ਆਏ ਹਾਂ। ਦੇਖੋ ਵੀ ਪੂਰੀ ਰੌਣਕ ਮੇਲਾ ਲੱਗਿਆ। ਦੇਖੋ ਗੱਭਰੂ ਕਹਿੰਦਾ ਤੂੜੀ ਬਣਾਉਣ ਆਏ ਨੇ ਅੱਜ ਹੈਂ। ਹੋਰ
ਤੂੜੀ ਬਣਾਉਣੀ ਸਾਲੇ, ਰੀਲਾਂ ਬਣਾਉਣ ਆਏ ਆ।
ਸਾਰੇ ਵਿਹਲੇ ਆ ਬਾਈ ਜੀ, ਥਾਵੇਂ ਬੀਜੀ ਤੇ ਵਿਹਲੇ।
ਅੱਛਾ, ਹਾਂ ਹਾਂ ਮੈਂ ਵਧੀਆ ਜ਼ਿਆਦਾ ਜੀ ਲੱਗਿਆ ਰਿਹਾ ਨਾਲ ਸਵੇਰ ਦਾ।
ਸਾਰਾ ਕੰਮ ਰਹਿ ਗਿਆ ਤੁਹਾਨੂੰ ਨਿਬੇੜਦੇ ਆਂ।
ਡਾਕਟਰ ਦਾ ਥੱਕ ਗਿਆ ਮੁੰਡਾ, ਸਵੇਰ ਦਾ ਥੱਕ ਗਿਆ ਵਿਚਾਰੇ। ਉਹ ਜਿਹੜੇ ਦਾਣੇ ਨਹੀਂ ਕੱਢਦੇ ਆਪਾਂ ਵੇਚੇ ਉਹ ਨਖਾਰੀ ਆ ਨਖਾਰ ਨਖਾਰ
ਹਾਂ ਹਾਂ ਦਿਖਾ ਹੈ
ਓਏ ਉਹ ਦਿਖਾ ਦੇ ਕਿੰਨਾ ਕੰਮ ਆ ਟਰੈਕਟਰ ਭਾਈ ਪਿਆ, ਦਿਖਾ ਦੇ।
ਕੰਮ ਆ ਦੇ।
ਆ ਦੇ, ਦਿਖ ਰਹੀ ਹੈ ਕਮਾਈ, ਦਿਖ ਰਹੀ ਹੈ।
ਉਹ ਮੈਂ ਕਹਿ ਤਾਂ ਰਿਹਾ, ਜਿਹੜੇ ਵੀ ਜਿਹੜੇ ਵੀ ਰੀਪਰ ਕੇ ਦਾਣੇ ਨਿਕਲੇ ਸੀ ਨਖਾਰੇ ਸਵੇਰ ਕੇ ਨੇ।
ਹਾਂ
ਓਏ ਢੇਰੀ ਪਈ ਆ, ਢੇਰੀ ਤੇ ਦਿਖਾ ਦੇ ਸਾਹਮਣੇ।
ਹਾਂ ਓਏ ਉਹ ਦੇਖ, ਉਹ ਪਈ ਆ ਢੇਰੀ, ਦਿਖਾਤੀ ਨੂੰ ਢੇਰੀ।
ਮਾਰਨੀ ਆ ਬਾਈ। ਇਹ ਟੋਲੂ ਚਾਹ ਦਾ ਪੀ ਟੋਲੂ ਨਹੀਂ ਕੈਨੀ।
ਤੇ ਅੱਗੇ ਲੱਗੇ ਹੋਏ ਦੇਖੋ ਪੂਰਾ ਕੰਮ ਕਰ। ਆ ਰਹਿ ਗਈ ਟਰਾਲੀ ਅੱਧੀ ਕੁ ਤੇ ਉੱਪਰ ਰਹਿ ਗਿਆ ਮਾੜਾ ਮੋਟਾ ਨਾਲ ਬਣਾ ਕੇ ਸ਼ੈਂਦ ਹੋਈ ਅੱਜ ਵਿਹਲੇ। ਮੇਰਾ ਕੱਲ੍ਹ ਦਾ ਪੱਕੀ ਆ ਵਿਹਲੇ।
ਵੈਸੇ ਤਾਂ ਹੋ ਜਾਂਦੇ ਅੱਜ।
ਬੰਦ ਬੰਦਿਆਂ ਦੀ ਗੱਲ ਨਹੀਂ ਹੈ, ਟਰਾਲੀ ਲੇਟ ਆਉਂਦੀ ਹੈ ਬਸ ਥੋੜੀ ਜੀ, ਬੰਦੇ ਦੀ ਗੱਲ ਗੁੱਲ ਨਹੀਂ ਹੈ ਕੋਈ। ਬੰਦੇ ਨੇ ਤਾਂ ਰੌਣਕ ਲਾਈ ਆ ਕੇ ਕੋਲ ਯਾਰਾਂ ਬੇਲੀਆਂ ਨੇ। ਤੇ ਰਿਪੋਰਟ ਹੋਇਆ ਪਿਆ ਕੰਮ ਪੂਰਾ।
ਦਰਵਾਜ਼ਿਆਂ ਵਾਂਗੂ ਹੱਟਾਂ ਦੇ ਅੱਖ ਲੈਣੀ, ਕਿਲਿਆਂ ਦੇ ਦਰਵਾਜ਼ਿਆਂ ਵਾਂਗੂ ਹੱਟੇ ਨੀ। ਹਾੜ ਮਚਾਉਂਦਾ ਹਿੱਕਾ ਸਾਡੇ ਨਾਂ ਤੇ ਟੱਪਦੇ ਚੁੱਲ੍ਹੇ ਨੀ। ਪਹਿਲੀ ਖੇਡ।
ਦਸਵੀਂ ਟਰਾਲੀ ਪਾਈ ਆਪਾਂ ਤੇ ਨੌਵੀਂ ਆ, ਪਤਾ ਨਹੀਂ ਦਸਵੀਂ ਆ, ਦਸਵੀਂ ਆ ਪਤਾ ਨਹੀਂ ਜਾਂ ਨੌਵੀਂ ਆ। ਤੇ ਕੰਮ ਇੱਥੇ ਰਹਿ ਗਿਆ ਦੋ ਚਾਰ ਛੇ ਸੱਤ ਟਰਾਲੀਆਂ ਹੋਰ ਨੇ ਇੱਥੇ। ਤੇ ਹੁਣ ਨਾ ਪਿੰਡ ਚੱਲੇ ਆ, ਪਿੰਡ ਇੱਕ ਟਰਾਲੀ ਪਿੰਡ ਆ ਕਿਸੇ ਦੀ, ਉਹ ਬਣਾ ਦਈਏ ਜਾ ਕੇ, ਤੇ ਫਿਰ ਨਾ ਸਵੇਰੇ ਹੀ ਆਵਾਂਗੇ ਇੱਧਰ ਨੂੰ, ਕਿਉਂਕਿ ਲਿਪੜਨਾ ਤਾਂ ਹੈ ਹੀ ਆ। ਉਹ ਕੇਨੇ ਦੀ ਚੱਕਲਾ ਪਾਣੀ ਵਾਲੀ, ਲਿਪੜਨਾ ਤਾਂ ਹੈ ਹੀ ਆ। ਤੇ ਬਾਕੀ ਯਾਰ ਬੇਲੀ ਤੁਰ ਕੇ ਸਵੇਰੇ ਆਵਾਂਗੇ ਇੱਧਰ ਨੂੰ ਤੇ ਇਕੱਠਾ ਨਿਬੇੜ ਦਾਂਗੇ। ਇੱਕ ਪਿੰਡ ਟਰਾਲੀ ਰਹਿ ਗਈ, ਉਹ ਬਣਾ ਦਈਏ। ਚੱਲ ਵੀ ਮੁੰਡਿਆ, ਭਰ ਦੇਗਾ ਇੱਕ ਟਰਾਲੀ ਹੋਰ ਭਰ ਦੇਗਾ, ਆਰਾਮ ਨਾਲ ਭਰ ਦੇਗਾ, ਆਰਾਮ ਨਾਲ। ਦੇਖੀ ਹਾਂ, ਉਹ ਭਰਦੀ ਪਿੰਡ ਜਾ ਕੇ ਯਾਰ ਉਹ ਜਿਹੜੀ। ਤੇ ਨਿਬੜ ਗਿਆ ਸਾਰਾ ਕੰਮ ਤਕਰੀਬਨ, ਤੇ ਲੱਗਾ ਚਲਾਣ ਪ੍ਰਭ। ਮੈਂ ਕਿਹਾ ਤੂੰ ਭਰ ਲਾਸਟ ਟਰਾਲੀ।
ਸੋ ਨਿਬੜ ਗਿਆ ਕੰਮ ਸਾਰਾ ਤੇ ਲਾਸਟ ਟਰਾਲੀ ਆ ਇਹ ਲੱਗੀ ਆ। ਇਹ ਦਿਨ ਹੁਣ ਇੱਕ ਸਾਲ ਬਾਅਦ ਆਉਣੇ ਆ। ਰਹਿ ਗਿਆ ਅੱਧੇ ਕੁ, ਰਹਿ ਗਿਆ ਦਸ ਪੰਦਰਾਂ ਮਿੰਟ ਦਾ ਮੇਲਾ ਦੇਖਣ ਨੂੰ। ਇਹ ਹੁਣ ਇੱਕ ਸਾਲ ਬਾਅਦ ਆਉਣੀ ਆ, ਆਹ ਚੀਜ਼ ਦੇਖਣ ਨੂੰ ਮਿਲਣੀ ਆ। ਤੇ ਨਿਬੜ ਗਿਆ ਤਕਰੀਬਨ ਸਾਰਾ ਹੀ ਕੰਮ A to Z। ਮੈਂ ਕਿਹਾ ਹੁਣ ਤੂੰ ਭਰ ਲਾਸਟ, ਮੈਂ ਹੁਣ ਤੂੰ ਭਰ, ਲਾਸਟ ਟਰਾਲੀ ਰਹਿ ਗਈ ਜਿਹੜੀ। ਉਹ ਸਿੱਧਾ ਹੋ ਕੇ ਬਹਿ ਜਾ ਓਏ, ਸਿੱਧਾ ਹੋ ਕੇ ਬਹਿ ਤੂੰ, ਸਿੱਧਾ ਹੋ ਕੇ ਬਹਿ, ਸਿੱਧਾ ਹੋ ਕੇ ਬਹਿ ਉੱਧਰ। ਹਾਂਜੀ,
ਦਰਦ ਵੀ ਨਹੀਂ ਰਹਿ ਗਏ।
ਬਲੇਟਾਂ ਦੇ ਬਲੇਟਾਂ ਨੇ ਵੀ ਕੀ ਮਨਾਣਾ ਉੱਤੇ ਹੋਰ ਮੇਰੇ ਤੋਂ ਹੈ।
ਕੱਖ ਨਹੀਂ ਰਹਿ ਗਿਆ ਪੱਲੇ।
ਮੈਂ ਨਾ ਸਗੋਂ ਜਿਹੜੇ ਪਹਿਲਾਂ ਸਾਈਡ ਬਦਲੀ ਉਹ ਨਵੇਂ ਪਏ ਨੇ।
ਉਹ ਉਹ ਨਵੇਂ ਪਏ ਨੇ।
ਆਹ ਉਹਨਾਂ ਦੀ ਸਾਈਡ ਨਵੀਂ ਪਈ ਹੈ ਜੇ
ਉਹ ਛੇਤੀ ਬਦਲ
ਨਾ, ਡੇਢ ਸੌ ਟਰਾਲੀ ਮੈਂ ਬਦਲ ਲੈਣਾ
ਤੇ ਹੁਣ ਚਾਰ ਸੌ ਬਣ
ਬਸ ਐਂ ਹੀ ਹੈ ਫਿਰ ਚਾਰ ਸੌ ਤੇ। ਚਲੋ ਚਲੋ ਕਰੋ ਹਾਂ ਫਿਰ ਮਿੰਟ ਮਾਰੋ, ਮਿੰਟ ਮਾਰ।
ਵੀਰ ਜੀ।
ਆਹ ਦੇਖੋ ਪੱਖੇ ਵੀ ਸਾਰੇ ਖਤਮ ਨੇ। ਆਹ ਦੇਖੋ ਨਵੇਂ ਪਾਏ ਸਨ ਪੱਖੇ, ਸਾਰੇ ਖਤਮ ਹੋ ਗਏ।
ਇਹਨੂੰ ਖੋਲ ਦੇ।
ਹੈਂ ਉਹ ਵਿੱਚ ਹਜੇ ਹੈਗੀ ਆ ਤੂੜੀ। ਸਾਰੇ ਪੱਖੇ ਖਤਮ ਹੋ ਗਏ। ਦੇਖੋ ਆਹ ਦੇਖੋ ਨਵੇਂ ਪਾਏ ਸਨ ਪੱਖੇ, ਪੱਖੇ ਸਾਰੇ ਖਤਮ ਹੋ ਗਏ। ਆਹ ਉਤਰ ਗਈ ਚੈਨ।
ਹੈ ਸ਼ੁਭ।
ਹੈਂ ਇਹ ਚ ਵਲ ਪੈ ਗਿਆ ਵਾ। ਆਹ ਚੀਜ਼ 'ਚ ਨਾ ਵਲ ਪੈਣ ਕਰਕੇ ਚੈਨ ਉਤਰ ਗਈ। ਇੱਕ ਗੇੜਾ ਰਹਿ ਗਿਆ, ਉਹ ਉੱਥੇ ਖੜੇ ਆ ਹਜੇ, ਉਹ ਸਾਹਮਣੇ। ਆਹ ਮੁੰਡੇ ਨੇ ਕੀਤਾ ਜੋ ਵੀ ਕੀਤਾ, ਇਹ ਨਹਾ ਕੇ ਨਾ ਆਇਆ ਅੱਜ, ਤਾਂ ਕਰਕੇ ਨਾ ਚੈਨ ਲੱਥ ਗਈ।
ਹੂੰ ਨਹੀਂ
ਬਿਨਾਂ ਨਹਾਤੇ ਬੈਠਾ ਸੀ ਟਰੈਕਟਰ ਦੇ, ਕਹਿੰਦਾ ਇੱਕ ਗੇੜਾ ਰਹਿ ਗਿਆ।
ਨਹੀਂ ਦਾ ਬਾਅਦ ਕੰਮ ਨਿਬੇੜ ਕੇ
ਕਿਉਂ ਛੋਟੂ ਓਏ, ਨਹਾ ਕੇ ਨਹੀਂ ਆਇਆ ਸੀ ਨਾ ਅੱਜ? ਮੈਂ ਕਿਹਾ ਬਣਾ ਤੋਦੀ ਟਰਾਲੀ, ਬਿਨਾਂ ਨਹਾਤੇ ਕਰਤਾ ਕੰਮ ਸਾਰਾ ਟਰਾਲੀ ਦਾ।
ਨਾ ਕੰਮ ਕਰਨ ਤੋਂ ਪਹਿਲਾਂ ਨਹਾਉਣਾ ਚਾਹੀਦਾ।
ਹੈਂ
ਸ਼ੁਭ ਤੋਂ ਸਿੱਖੋ ਸਾਰੇ, ਕੰਮ ਕਰਨ ਤੋਂ ਪਹਿਲਾਂ ਨਹਾਉਣਾ ਚਾਹੀਦਾ।
ਹਾਂ
ਤਾਰ ਦੇਖੀ ਕਿੰਨਾ ਮੋਟੀ ਫਸੀ ਹੈ।
ਕਿੱਧਰ
ਓਏ ਇਹਦਾ
ਕਿੱਥੇ ਕੱਢਦੇ? ਕੋਈ ਨਹੀਂ,
ਨਹੀਂ ਕੱਢੀ ਜਾਂਦੀ ਯਾਰ।
ਇਹਦਾ ਕੋਈ ਚੱਕਰ ਨਹੀਂ ਹੈ, ਜੋ ਜਾਲ ਜੁਲ ਕੱਢਾਂਗੇ ਅਗਲੀ ਵਾਰੀ ਫਿਰ।
ਜਾਲ ਚ ਹੋ ਜਾਏਗਾ। ਚੋ ਕੋਈ ਨਹੀਂ, ਕਰ ਦੋ ਮੜਾ ਜਾ ਖਿੱਚ ਕੇ ਸਾਫ ਸਫਾਈ ਜੀ।
ਚੱਲ ਇੱਧਰ ਆ ਰਾਜੂ।
ਤੇ ਰੀਪਰ ਦੀ ਸਾਫ ਸਫਾਈ ਕਰਨ ਲੱਗ ਗਏ ਬਈ। ਨਿਬੜ ਗਿਆ ਸਾਰਾ ਕੰਮ ਤਕਰੀਬਨ। ਹੋ ਗਏ ਵਿਹਲੇ ਅੱਜ, ਐਨ ਚਿੱਟੇ ਵਿਹਲੇ ਹੋ ਗਏ ਅੱਜ, ਵਾਲੇ ਚਿੱਟੇ ਆਦੇ ਚਿੱਟੇ ਹੀ ਆਪਾਂ। ਦੇਖ ਗਲੋ ਪੂਰੀ ਫੇਸ ਤੇ ਫੁੱਲ।
ਰਾਜੂ ਕਹਿੰਦੀ ਵਿੱਚੋਂ ਤੋੜ ਦੋ।
ਰੰਗ ਕਾਲੇ ਨੇ, ਹੁਣ ਨਿਕਲਣਗੇ ਰੰਗ ਚਿੱਟੇ ਮੇਰੇ ਵੀਰੋ, ਕੰਮ ਸਿਰਾ ਹੋ ਜਾਣਾ ਹੁਣ। ਉਹ ਕਿਵੇਂ ਖਾਨ ਭੈੜੇ ਦਾ ਗਾਣਾ ਕਹਿੰਦਾ, ਮੱਕੀ ਵਾਜਾਂ ਮਾਰਦੀ, ਮੱਕੀ ਮੁੱਕੀ ਨਹੀਂ ਵਾਜਾਂ ਮਾਰਦੀ। ਇਧਰ ਤੇ ਰੀਪਰ ਨਹੀਂ ਹੱਥ ਖੜੇ ਕਰਾ ਦਿੰਦੇ ਨੇ, ਉਹਦੇ ਬੈੱਡ ਵਾਜਾਂ ਮਾਰੇਗਾ। ਤੇ ਕਰਬੋੜਾ ਕੰਮ ਕਹਿੰਦੇ।
ਉਹ ਰੀਲ
ਅਭੀ ਕੱਪੜਾ ਕਿੱਥੇ ਰੱਖਿਆ ਈ?
ਓਏ ਓ
ਓਏ।
ਕਰਦੇ ਵਾਲੇ ਕਰਦੇ। ਲੋ ਵੀ ਟਰੈਕਟਰ ਵੀ ਮਾਰਦੇ ਕੱਪੜਾ ਕੁੱਪੜਾ ਆ। ਗਾਣੇ ਚੱਲ ਪਿਆ ਜੀ ਹੋਰਾਂ ਦੇ ਪੂਰੇ ਦੇਖੋ,
ਸਪੋਟੀਫਾਈ।
ਤੇ ਪਲੇਟ ਵੀ ਸਾਰੇ ਖਤਮ ਆ ਦੇਖੋ ਹੋ ਗਏ। ਸੋਹਣਾ ਪਿਛਲੇ ਨਵੇਂ ਲੱਗਦੇ ਪਏ ਪਲੇਟ, ਜਿਹਨਾਂ ਦੀ ਸਾਈਡ ਬਦਲੀ ਸੀ ਆਪਾਂ, ਤੇ ਅਗਲੀ ਸਾਈਡ ਜਮਾਂ ਹੀ ਖਤਮ ਹੋ ਗਈ। ਆਹ ਦੇਖੋ, ਤੇ ਪੱਖੇ ਪੁੱਖੇ ਵੀ ਸਾਰੇ ਖਤਮ ਨੇ। ਆਹ ਦੇਖੋ, ਸਾਰੇ ਹੋ ਗਏ ਖਤਮ ਪੱਖੇ, ਇਹ ਨਵੇਂ ਪਾਏ ਸਨ ਪੱਖੇ। ਕਿਉਂ ਬਾਈ ਜੀ? ਆਹ ਉੱਪਰ ਤੂੜੀ ਤੜੀ ਕੱਢ ਦੋ। ਤੇ ਆਹ ਖੜ ਗਈ ਰੀਲ ਜੀ ਨਾ, ਆਹ ਟੁੱਟ ਗਿਆ, ਇਹਨੂੰ ਵਲ ਪੈ ਗਿਆ ਇਹਦੇ ਪੈਪ 'ਚ, ਜਿਹੜਾ ਵਿੱਚ ਪੈਪ ਹੁੰਦਾ ਇਹਦੇ, ਤੇ ਇਹ ਹੁਣ ਸੈੱਟ ਕਰਾਉਣਾ ਪੈਣਾ, ਲੀਵਰ ਲੂਵਰ ਲਾਉਣਾ ਪੈਣਾ। ਇਹ ਸਾਰੀ ਰੀਲ ਵੀ ਖੜ ਗਈ, ਫਰੰਟ ਉੱਪਰ ਵੀ ਖੜ ਗਿਆ।
ਚੜਾਓ ਦੋਰਾ ਚੜਾਓ। ਕੀ ਕੰਮ ਕਰਦੇ ਆ?
ਇੱਧਰਲੀ ਸਾਈਡ ਉੱਪਰ ਦੇਖੋ ਚਾਦਰਾਂ ਸਾਰੀਆਂ ਖਤਮ ਹੋ ਗਈਆਂ, ਤੇ ਦੇਖੋ ਕੀ ਹਾਲ ਹੋਇਆ ਪਿਆ। ਬਾਕੀ ਇੱਧਰ ਵੀ ਤੂੜੀ ਤਾੜੀ ਲਾਤੀ ਇੱਥੋਂ ਥੱਲੇ, ਵਾਧੂ ਹੁੰਦੀ ਆ ਤੂੜੀ ਤਾੜੀ ਇੱਥੇ ਵੀ, ਲਾ ਦਈਏ ਲੋਕ ਦਾ। ਤੂੜੀ ਇੱਥੇ ਸੀ ਸਾਰੀ ਸਾਫ਼ ਸੁਫ ਕਰਤੀ ਮੁੰਡਿਆਂ ਨੇ। ਆਹ ਦੇਖੋ ਕਿੰਨੀ ਬਰੀਕ ਤੂੜੀ ਆ। ਲਾ ਦਈਏ ਆਪਾਂ ਕੁੰਡੇ ਕੰਡੇ ਜੀ। ਬਸ ਘੰਟਾ ਡੇਢ ਹੋ ਗਿਆ ਰੀਪਰ ਨੂੰ ਲੱਗੇ ਨੂੰ, ਜ਼ਿਆਦਾ ਬੰਦ ਕੀਤਾ। ਅੱਜ ਸਾਢੇ ਚਾਰ ਟਰਾਲੀਆਂ ਬਣਾਈਆਂ ਅੱਜ, ਸਾਢੇ ਚਾਰ ਪਤਾ ਪੰਜ, ਤੇ ਤਕਰੀਬਨ ਸਾਰੇ ਹੀ ਟੋਟਲੀ ਨਿਬੜ ਗਿਆ ਕੰਮ ਆਪਣਾ। ਚਾਰ ਸੌ ਤੋਂ ਪਲੱਸ ਟਰਾਲੀ ਬਣਾਤੀ। ਤੇ ਟਰੈਕਟਰ ਤੇ ਵੀ ਕੱਪੜਾ ਹੈ ਨਹੀਂ, ਕੱਪੜਾ ਕੱਪੜਾ ਹੈ ਨਹੀਂ ਕੋਈ ਇੱਥੇ। ਹੁਣ ਤਾਂ ਘਰ ਜਾ ਕੇ ਧੋ ਦਾਂਗੇ ਟਰੈਕਟਰ ਨੂੰ, ਪਾਣੀ ਪੂਣੀ ਮਾਰ ਦਾਂਗੇ। ਹੁਣ ਤਾਂ ਸ਼ੋਸ਼ਾ ਲਾ ਦੀ ਜਾਂਦੇ, ਬਸ ਦੋ ਕੁ ਦਿਨ ਹੈ ਕਹਿੰਦਾ, ਇੱਕ ਦੋ ਦਿਨ ਖੜ ਕੇ ਸ਼ੋਸ਼ਾ ਲਾ ਦਿੰਦੇ ਆ, ਪੱਟ ਦੇਣੇ ਆ, ਆਹ ਸ਼ੋ ਲਾ ਦੇਣੀ ਆ ਤੇ ਦੂਜੀ ਲਾ ਦੇਣੀ ਆ ਆਪਾਂ ਇੱਕ ਦੋ ਦਿਨ ਤੱਕ ਖੜ ਕੇ, ਇੱਕ ਦੋ ਲਾ ਦਾਂਗੇ ਤੇ ਆਹ ਲਾ ਦਾਂਗੇ। ਓਕੇ ਰਿਪੋਰਟ ਆ ਕੰਮ ਜਵਾਨ ਬਣਾ ਲਾਂਗੇ ਪੂਰਾ, ਜਵਾਨ ਗੱਭਰੂ ਬਣਾ ਲਾਂਗੇ ਫਿਰ।
ਫਿਰ ਜਵਾਨ ਬਣਾ ਦੇਣਾ ਨਾ।
ਹਜੇ ਵੀ ਗੱਭਰੂ ਆ, ਗਿਆਰਵਾਂ ਸੀਜ਼ਨ ਆ ਜਾਂਦਾ ਅੱਜ ਟਰੈਕਟਰ ਦਾ, ਫਿਰ ਗੱਭਰੂ ਲੱਗੇਗਾ ਪੂਰਾ। ਪਰ ਸਾਡੇ ਇਹਨੂੰ ਬੱਦਲ ਹੋ ਗਿਆ ਹਨਾ।
ਹੁਣ ਕਾ ਹੁਣ ਨਹੀਂ ਕੋਈ ਚੱਕਰ, ਜੋ ਮਰਜ਼ੀ ਹੋ ਪ੍ਰਭਾ ਕਰਦੀ ਸੀ ਆ ਸਾਫ ਜਾ ਕੱਢ ਦੇ
ਕੱਪੜਾ ਕਿੱਥੇ ਰੱਖਿਆ?
ਕੱਪੜਾ ਤੇ ਯਾਰ, ਉਹਦੇ ਛੋਟਾ ਜਿਹਾ ਕੱਪੜਾ ਕਰਦੇ ਸਾਫ ਜਾ ਹਨਾ ਵੀ ਛੋਟੂ। ਹੁਣ ਕਾ ਜੋ ਮਰਜ਼ੀ ਆ ਜੇ, ਪਰ ਜਿੰਨਾ ਹਜੇ ਮੈਂ ਇਹਨਾਂ ਦਾ ਕੰਮ ਆਪਣੇ ਏਰੀਏ 'ਚ ਤਕਰੀਬਨ ਨਿਬੜ ਗਿਆ, ਮਾੜਾ ਮੋਟਾ ਰਹਿੰਦਾ ਨਾ ਕਿਤੇ ਕਦੇ ਕੋਈ ਦੋ ਦੋ ਚਾਰ ਚਾਰ ਕਿੱਲੇ, ਬਾਕੀ ਤਾਂ ਸਾਰਾ ਨਿਬੜ ਗਿਆ ਕੰਮ
ਕਿੱਥੇ ਵੇ ਕੱਪੜਾ ਆ?
ਟੋਟਲੀ। ਹਾਂਜੀ ਹਾਂਜੀ ਹਾਂਜੀ, ਚਲਿਏ ਫੇਰ ਚਾਲੂ
ਇਹਨੂੰ ਚੁੱਕੇ ਨਾ ਅੱਗੇ ਕਰਕੇ ਚਾਲੂ ਕਰੋ।
ਉਹ ਐ ਕਿਹੜਾ, ਉਹ ਕਿਹੜਾ ਘੁੰਮਣੀ ਹੈ ਚੀਜ਼
ਕਰਨਾ ਹਜੇ। ਲੈ ਫੜ ਪ੍ਰਭ,
ਯਾਰ, ਉਹ ਕਾਹਦੇ ਸਾਫ਼ ਕਰਾਂ?
ਕਰਦੇ ਆ ਮੜ। ਓਹੋ,
ਹੁਣ ਟਰੈਕਟਰ ਨੂੰ ਤੇ ਜਾਂਦੇ ਸਾਰੀ ਪਾਣੀ ਮਾਰ,
ਟਰੈਕਟਰ ਨੂੰ ਵੇਹਨੇ ਪਾਣੀ ਮਾਰ ਦੇਣੇ ਜਾ ਜਾਂਦਿਆਂ ਤੇ ਵੇਹਨੇ ਜਾਂਦਾ ਰਹੇ ਆਪ ਬਣਾ ਲਈਏ, ਸਵੇਰੇ ਮਾਰ ਲਾਂਗੇ, ਕੋਈ ਗੱਲ ਨਹੀਂ।
ਫਿਰ ਪਤਾ ਕੀ ਗਾਲੀ
ਪਾਣੀ ਫਿਰ ਇੱਕੋ ਦਿਨ ਹੀ ਲੱਗਾਂਗੇ ਇਹਨੂੰ, ਨਾਲੇ ਇਹਦੀ ਸ਼ੋਅ ਖੋਲ ਦਾਂਗੇ, ਨਾਲੇ ਇਹਦੇ ਪਾਣੀ ਪੂਣੀ ਮਾਰ ਕੇ ਸਾਰਾ ਕੰਪਲੀਟ
ਇਹਦਾ ਢੱਕਣ ਕਿੱਥੇ ਹੈ?
ਉਹ ਵੇਖ
ਕਰ ਦਾਂਗੇ ਇਹਨੂੰ ਕੰਮ ਜਿਹਾ।
ਚੱਲ
ਚੱਲ ਚੱਲ, ਕੱਪੜਾ ਵਜਾ ਤੇ ਸਾਰਾ ਹੁਣ ਧੋ ਹੀ ਦਵਾਂਗੇ ਇਹਨੂੰ, ਇਕੱਠੇ ਲੱਗਾਂਗੇ ਇੱਕ ਦੋ ਦਿਨ ਠਹਿਰ ਕੇ ਨਾ ਇਹਨੂੰ।
ਬਸ ਚੀਜ਼ ਨਹੀਂ ਮਾਰ।
ਹੁਣ ਤੂੰ ਕੋਈ ਚਾਬੀ ਚੁੱਬੀ ਵੇਖ ਲੈ ਆਪਣਾ ਕੋਈ ਹੈ ਕਿ ਨਹੀਂ। ਆ ਚੈਨ ਜੀ ਨੇ ਨਾ ਪੰਗਾ ਹੀ ਪਾਤਾ ਨਵਾਂ ਜਿਹਾ। ਚਲੋ ਬਾਕੀ ਜੋ ਵੀ ਹੋ ਗਿਆ ਠੀਕ ਹੋ ਗਿਆ। ਲੈ ਬਣਾਈ। ਹੁਣ ਦੇਖ ਲੱਗਿਆ ਗੇੜਾ ਦੂਜੀ ਵਾਰ, ਦੇਖਿਓ ਕਿਵੇਂ ਘੁੰਮਦਾ ਥ੍ਰੈਸ਼ਰ, ਨੇਰੀ ਬੰਨੀ ਜਾਂਦਾ। ਹੋ ਗਏ ਵਿਹਲੇ ਹੋ ਗਏ, ਮਾਲਕ ਦੇ ਪ੍ਰੋਗਰਾਮ ਹੋ ਗਏ ਵਿਹਲੇ।
ਹੋਰ।
ਚਾਰ ਸੌ ਪਲੱਸ ਟਰਾਲੀ ਬਣਾਤੀ ਆਪਾਂ ਐਤਕੀ। ਹੋ ਗਏ ਲਾਸਟ ਦੇ ਅੱਜ ਇਹ ਮੇਲਾ ਹੁਣ ਇੱਕ ਸਾਲ ਬਾਅਦ ਦੇਖਣ ਨੂੰ ਮਿਲਣਾ ਆਪਾਂ ਨੂੰ। ਹਾਂ ਜੀ ਹਾਂ, ਠੀਕ ਹੈ ਜੀ, ਓਕੇ ਜੀ। ਇੱਕ ਸਾਲ ਬਾਅਦ ਇਹ ਚੀਜ਼ ਦੇਖਣ ਨੂੰ ਮਿਲਣੀ ਆ ਜਿਹੜੀ ਹੁਣ ਆਪਾਂ ਅੱਜ। ਲਓ ਵੀ ਚੱਲੇ ਘਰ ਨੂੰ, ਵਿਹਲੇ ਹੋ ਗਏ ਗੱਭਰੂ, ਕਹਿੰਦੇ ਗੱਭਰੂ ਵਿਹਲੇ ਹੋ ਗਏ ਪੂਰੇ ਐਨ ਐਨ ਵਿਹਲੇ ਹੋ ਗਏ। ਹੁਣ ਚੱਲੇ ਘਰ, ਰਿਪਰ ਉੱਪਰ ਖੜਾ ਦਈਏ ਜਾ ਕੇ।
ਨੇ ਨੀ ਉੜਦੇ ਬਥੇਰੇ ਮੇਰੀ ਜੁੱਤੀ ਦੀਆਂ ਨੋਕਾਂ ਨੇ ਨੀ, ਹੱਕ ਦੀ ਦਿਖਾਉਣ ਦੀ ਨੇ ਨੀ, ਜੀਣ ਨਹੀਂ ਉਹ ਦਿੰਦੇ, ਸਾਰੀ ਜਾਨ ਲੈ ਲਈ ਲੋਕਾਂ ਨੇ ਨੀ। ਡੱਕਦੇ ਆ ਬੋਲੇ ਅਸੀਂ ਤੁੱਕਦੇ ਦੁਨੀਆ ਪਤਲੋ ਨੀ, ਮਿਲੀ ਜਾਂਦਾ ਸੁੱਖ ਦੇ ਦੁਨੀਆ ਪਤਲੋ ਪਤਲੋ ਰਹਿੰਦੇ ਸੋਚਦੇ ਰਿਕਾਰਡ ਨੇ ਤੋੜਦਾ ਕਿਵੇਂ ਨੀ ਪਿੱਛੇ।